ਤੁਹਾਡੇ ਵਾਲੀ ਚ ਰਿਕਾਰਡਿੰਗ ਤਾਂ ਨਹੀਂ ਹੋਣੀ ਨਾ? ਸਾਡੇ ਵਾਲੀ ਚ ਰਿਕਾਰਡਿੰਗ ਵੀ ਹੈਗੀ ਆ। ਆ ਲਓ ਫਿਰ।
ਅੱਛਾ, ਰਿਕਾਰਡਿੰਗ ਵੀ ਕਰਦਾ ਹੈ?
ਇਹ ਸਾਡਾ ਮਾਡਲ ਆ, ਠੀਕ ਹੈ ਜੀ। ਰਿਕਾਰਡਿੰਗ ਕਰਨ ਤੋਂ ਬਾਅਦ ਇਦਾਂ ਤੁਹਾਨੂੰ ਤੁਹਾਡੀ ਮੈਂ ਪਰਦੇ ਨਾਲ ਰਿਕਾਰਡਿੰਗ ਕਰਨੀ ਹੋਵੇ, ਤੁਸੀਂ ਦੇਖ ਲਓਗੇ।
ਹਾਂ।
ਮੈਂ ਕੀ ਕਰਨਾ, ਉੱਤੇ ਹੱਥ ਮਾਰ ਦੇਣਾ, ਆ ਡਿਸਪਲੇ ਬੰਦ ਹੋ ਗਈ, ਪਰ ਰਿਕਾਰਡਿੰਗ ਮੇਰੀ ਚੱਲਦੀ ਪਈ ਹੈ, ਕਿਤੇ ਭੁਲੇਖੇ ਨਾ ਰਹਿ ਜਿਓ।
ਬੰਦ ਹੋ ਗਿਆ। ਹਾਂ। ਓ ਮਾਈ ਗॉड।
ਬੜੇ ਲੈ ਮੇਰਾ ਭਰਾ, ਪਹਿਲਾਂ ਜਿਹੜੀ ਮੈਂ ਪਾਈ ਉਹੀ ਦਿਖਾਉਣਾ ਤੈਨੂੰ।
ਹੂੰ।
ਮੈਂ ਕਹਿੰਦਾ ਇਦਾਂ ਦੀ ਸੁਪਰ ਐਮੋਲੇਡ ਵਾਚ ਕੋਈ ਦੇ ਦੇਵੇ।
ਹਾਂ।
ਫੀਚਰ ਚੈੱਕ ਕਰਾਵਾਂ, ਆ ਮੈਨੂ ਸਟਾਈਲ ਇੱਧਰ ਚੈੱਕ ਕਰਿਓ। ਆ ਮੈਨੂ ਸਟਾਈਲ ਓਰੀਜਨਲ ਦਾ ਵਾ, ਤੁਹਾਨੂੰ ਵੀ ਪਤਾ ਇਹ ਥੱਲੋਂ ਐ ਨਿਕਲਣਾ।
ਹਾਂ, ਠੀਕ ਹੈ।
ਉਸ ਤੋਂ ਬਾਅਦ ਆ ਮੈਨੂ ਸਟਾਈਲ ਚੈੱਕ ਕਰੋ ਕਿੰਨਾ ਲੰਮਾ, ਠੀਕ ਹੈ ਜੀ।
ਹੂੰ ਹੂੰ ਹੂੰ।
ਇਹ ਆ ਐਪ ਵਿੱਚ ਤੁਸੀਂ ਓਰੀਜਨਲ ਚਲਾਈ ਆ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ।
ਹਾਂ, ਦਿਖਾਓ, ਮੈਂ ਚੈੱਕ ਕਰਨੇ ਮੈਂ ਟੱਚ ਦੇਖਣੀ ਮੈਂ।
ਜਿੰਨੇ ਓਰੀਜਨਲ ਚਲਾਈ ਆ ਉਹ ਤਾਂ ਜੱਜਮੈਂਟ ਹੀ ਨਹੀਂ ਕਰ ਪਾਉਂਦਾ।
ਨਹੀਂ ਨਹੀਂ, ਟੱਚ ਤਾਂ ਬਿਲਕੁਲ।
ਉਸ ਤੋਂ ਬਾਅਦ ਫੀਚਰ ਤੁਹਾਨੂੰ ਮੈਂ ਦਿਖਾਵਾਂ।
ਹਾਂ ਹਾਂ।
ਤੁਹਾਡੇ ਵਾਲੀ ਚ ਰਿਕਾਰਡਿੰਗ ਤਾਂ ਨਹੀਂ ਹੋਣੀ ਨਾ? ਸਾਡੇ ਵਾਲੀ ਚ ਰਿਕਾਰਡਿੰਗ ਵੀ ਹੈਗੀ ਆ। ਆ ਲਓ ਫਿਰ।
ਅੱਛਾ, ਰਿਕਾਰਡਿੰਗ ਵੀ ਕਰਦਾ ਹੈ?
ਇਹ ਸਾਡਾ ਮਾਡਲ ਆ, ਠੀਕ ਹੈ ਜੀ। ਰਿਕਾਰਡਿੰਗ ਕਰਨ ਤੋਂ ਬਾਅਦ ਇਦਾਂ ਤੁਹਾਨੂੰ ਤੁਹਾਡੀ ਮੈਂ ਪਰਦੇ ਨਾਲ ਰਿਕਾਰਡਿੰਗ ਕਰਨੀ ਹੋਵੇ, ਤੁਸੀਂ ਦੇਖ ਲਓਗੇ।
ਹਾਂ।
ਮੈਂ ਕੀ ਕਰਨਾ, ਉੱਤੇ ਹੱਥ ਮਾਰ ਦੇਣਾ, ਆ ਡਿਸਪਲੇ ਬੰਦ ਹੋ ਗਈ, ਪਰ ਰਿਕਾਰਡਿੰਗ ਮੇਰੀ ਚੱਲਦੀ ਪਈ ਹੈ, ਕਿਤੇ ਭੁਲੇਖੇ ਨਾ ਰਹਿ ਜਿਓ।
ਬੰਦ ਹੋ ਗਿਆ। ਹਾਂ। ਓ ਮਾਈ ਗॉड।
ਬੜੇ ਫੀਚਰ ਇਹਦੇ ਵਿੱਚ, ਬਹੁਤ ਤਗੜੇ ਤਗੜੇ ਫੀਚਰ ਇਹਦੇ ਵਿੱਚ।
ਅੱਛਾ। ਹਾਂ।
ਵਾਟਰ ਡਰੇਨ ਇਹਦੇ।